ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਦਾ ਆਗਾਜ਼ ਵੀ ਕਰਦੇ ਹਾਂ। ਦਰਸ਼ਕਾਂ ਲਈ ਇੱਕ ਅਹਿਮ ਜਾਣਕਾਰੀ ਹੈ ਕਿ global Punjab TV ਨੂੰ ਹੁਣ ਤੁਸੀਂ USA ਦੇ ਵਿੱਚ ਸਲਿੰਗ ਪਲੇਟਫਾਰਮ ਦੇ ਉੱਤੇ ਵੀ ਵੇਖ ਸਕਦੇ ਹੋ। ਪ੍ਰੋਗਰਾਮ ਨਿਊਜ਼ ਬਿਹਾਈਂਡ ਨਿਊਜ਼ ਲੈ ਕੇ ਅਸੀਂ ਹਾਜ਼ਰ ਹਾਂ। ਪ੍ਰੋਗਰਾਮ ਦੇ ਵਿੱਚ ਅਕਸਰ ਹੀ ਅਸੀਂ ਕੁਝ ਖਬਰਾਂ ਚੁਣਦੇ ਹਾਂ, ਉਹਨਾਂ ਖਬਰਾਂ ਦੇ ਪਿੱਛੇ ਦੀ ਖਬਰ ਦੀ ਗੱਲ ਹੈ ਜਿਹੜੀ ਅਸੀਂ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ, ਵਿਚਾਰ ਚਰਚਾ ਕਰਦੇ ਹਾਂ। ਬਹੁਤ ਅਹਿਮ ਖਬਰਾਂ ਅੱਜ ਲੈ ਕੇ ਤੁਹਾਡੇ ਲਈ ਅਸੀਂ ਹਾਜ਼ਰ ਹੋਏ ਹਾਂ। ਇਹਨਾਂ ਤਮਾਮ ਖਬਰਾਂ ਦੇ ਉੱਤੇ ਅਸੀਂ ਵਿਚਾਰ ਚਰਚਾ ਕਰਨ ਲਈ ਪ੍ਰੋਗਰਾਮ ਦੇ ਵਿੱਚ ਨਿੱਘਾ ਸੱਦਾ ਦਿੱਤਾ ਹੈ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ। ਬਹੁਤ-ਬਹੁਤ ਸਵਾਗਤ ਕਰਦੇ ਹਾਂ ਉਹਨਾਂ ਦਾ। ਸਤਿ ਸ਼੍ਰੀ ਅਕਾਲ ਸਰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਸਤਿ ਸ਼੍ਰੀ ਅਕਾਲ, ਮਿਹਰਬਾਨੀ। ਦਰਸ਼ਕਾਂ ਨੂੰ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਅਸੀਂ ਪ੍ਰੋਗਰਾਮ ਦਾ ਆਗਾਜ਼ ਹੈ ਅੱਜ ਕੌਮੀ ਪੱਧਰ ਤੇ ਇੱਕ ਬਹੁਤ ਵੱਡੀ ਖਬਰ ਤੋਂ ਲੈਣ ਲੱਗੇ ਹਾਂ। ਅਸੀਂ ਬੀਤੇ ਦਿਨ ਹੀ ਪ੍ਰੋਗਰਾਮ ਕੀਤਾ ਸੀ ਕਿ ਇੰਡੀਆ ਗੱਠਜੋੜ ਹੈ ਜਿਹੜਾ ਖੇਰੂ ਖੇਰੂ ਹੋਣ ਦੇ ਕਿਨਾਰੇ ਹੈ, ਤਾਂ ਉਹ ਕਿਤੇ ਨਾ ਕਿਤੇ ਹੁਣ ਜਿਹੜਾ ਉਹ ਅਮਲ ਹੁੰਦਾ ਨਜ਼ਰ ਆ ਰਿਹਾ ਹੈ ਉਸ ਚੀਜ਼ ਦੇ ਉੱਤੇ।
ਹੂੰ ਹੂੰ ਬਿਲਕੁਲ। ਹੂੰ
ਨਿਤਿਸ਼ ਕੁਮਾਰ ਬਿਹਾਰ ਦੇ ਮੁੱਖ ਮੰਤਰੀ ਇੰਡੀਆ ਗੱਠਜੋੜ ਦਾ ਸਾਥ ਛੱਡ ਦਿੱਤਾ ਹੈ, ਭਾਜਪਾ ਨਾਲ ਮਿਲ ਗਏ ਨੇ। ਕਹਿੰਦੇ ਐਨਡੀਏ ਛੱਡਣ ਦਾ ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ ਤੇ ਨਵੇਂ ਗੱਠਜੋੜ ਦੇ ਵਿੱਚ ਆ ਕੇ ਨੌਵੀਂ ਵਾਰ ਮੁੱਖ ਮੰਤਰੀ ਵਜੋਂ ਉਹਨਾਂ ਨੇ ਸਹੁੰ ਚੁੱਕ ਲਈ ਹੈ ਜੀ। ਲੋਕ ਕਹਿ ਰਹੇ ਨੇ ਕਿ ਗਿਰਗਿਟ ਜਿਵੇਂ ਰੰਗ ਬਦਲਦਾ ਹੈ ਨਾ, ਉਵੇਂ ਰੰਗ ਬਦਲ ਰਹੇ ਨੇ। ਇਹ ਕੀ ਭਾਵ ਹੋਇਆ ਜੀ?
ਗੋਪਾਲ, ਜਿਸ ਮੁੱਦੇ ਦੀ ਤੁਸੀਂ ਗੱਲ ਕੀਤੀ ਹੈ, ਮੈਂ ਕਹਿੰਦਾ ਕਿ ਕੌਮੀ ਪੱਧਰ ਤੇ ਅੱਜ ਦਾ ਇਹ ਸਭ ਤੋਂ ਵੱਡਾ ਨੈਸ਼ਨਲ ਇਸ਼ੂ ਸਾਡੀ ਜਿਹੜੀ ਰਾਜਨੀਤੀ ਹੈ, ਰਾਜਨੀਤੀ ਤੇ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਕਿਸ ਤਰ੍ਹਾਂ ਦੀ ਫਲੈਕਸੀਬਿਲਟੀ। ਆਪਾਂ ਅਕਸਰ ਇਹ ਗੱਲ ਆਖਦੇ ਹੁੰਦੇ ਹਾਂ ਕਿ ਦੇਸ਼ ਦੀ ਰਾਜਨੀਤੀ ਐਸੀ ਹੋ ਗਈ ਹੈ ਕਿ ਜਿਹੜੇ ਨੇਤਾ ਨਾਲ ਖੜੇ ਹੁੰਦੇ, ਇਹ ਨਹੀਂ ਪਤਾ ਹੁੰਦਾ ਕਿ ਤੁਹਾਡੇ ਨਾਲ ਖੜੇ ਆ ਜਾਂ ਕਿਸੇ ਹੋਰ ਪਾਸੇ ਖੜੇ ਆ।
ਜੀ। ਬਿਲਕੁਲ।
ਜਿਸ ਤਰੀਕੇ ਨਾਲ ਨਿਤੀਸ਼ ਕੁਮਾਰ ਨੇ ਆਪਣਾ ਪਾਸਾ ਪਲਟਿਆ, ਜਾਣੀ ਇੱਕ ਘੰਟਾ ਪਹਿਲਾਂ ਅਸਤੀਫਾ ਦਿੱਤਾ, ਘੰਟੇ ਬਾਅਦ ਫਿਰ ਨੌਵੀਂ ਵਾਰ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲਈ।
ਹੂੰ ਹੂੰ ਹੂੰ
ਕਮਾਲ ਦੀ ਆਪਣੇ ਆਪ 'ਚ ਐਗਜ਼ਾਮਪਲ ਹੈ। ਮੈਂ ਕਹਾਂਗਾ ਕਿ ਜੇ ਆਪਾਂ ਦੇਸ਼ ਦੀ ਰਾਜਨੀਤੀ ਦੀ ਗੱਲ ਕਰੀਏ, ਕੋਈ ਅਵਾਰਡ ਦੇਣ ਦੀ, ਜਿੱਦਾਂ ਤੁਸੀਂ ਕਿਹਾ ਨਾ ਗਿਰਗਿਟ ਵਾਂਗ ਰੰਗ ਬਦਲਣ ਦੀ ਗੱਲ ਕੀਤੀ ਹੈ, ਕੋਈ ਇਸ ਤਰ੍ਹਾਂ ਦਾ ਅਵਾਰਡ ਹੋਵੇ ਜਿਹੜਾ ਪੋਲੀਟਿਕਸ ਹੋਵੇ ਵੀ ਕਿਸ ਕਦਰ ਫਲੈਕਸੀਬਿਲਟੀ ਕਿੰਨੀ ਹੈ।
ਹੂੰ ਹੂੰ
ਦੇਖੋ, ਆਪਾਂ ਜਿਮਨਾਸਟਿਕ ਦੂਜੀਆਂ ਗੇਮਾਂ ਲਈ ਵੀ ਅਵਾਰਡ ਰੱਖੇ ਹੁੰਦੇ ਆ ਨਾ ਕਿ ਸਰੀਰ ਕਿੰਨਾ ਫਲੈਕਸੀਬਲ ਹੈ।
ਹੂੰ ਜੀ।
ਮੈਂ ਕਹਿੰਦਾ ਰਾਜਨੀਤੀ 'ਚ ਫਲੈਕਸੀਬਿਲਟੀ ਦੀ ਨੈਸ਼ਨਲ ਲੈਵਲ ਤੇ ਨਿਤੀਸ਼ ਕੁਮਾਰ ਤੋਂ ਵੱਡੀ ਕੋਈ ਐਗਜ਼ਾਮਪਲ ਹੋ ਨਹੀਂ ਸਕਦੀ।
ਬਿਲਕੁਲ ਜੀ।
ਰਾਸ਼ਟਰਪਤੀ ਵੱਲੋਂ ਜਾਂ ਕੌਮੀ ਪੱਧਰ ਤੇ ਕੋਈ ਇਸ ਤਰ੍ਹਾਂ ਦਾ ਅਵਾਰਡ ਨਿਤੀਸ਼ ਕੁਮਾਰ ਨੂੰ ਮਿਲਣਾ ਚਾਹੀਦਾ ਹੈ ਕਿ ਜਿਸ ਕਦਰ ਇਸ ਨੇਤਾ ਦੀ ਫਲੈਕਸੀਬਿਲਟੀ ਹੈ, ਕਮਾਲ ਦੀ ਹੈ ਨੇ ਬਾਕੀ ਸਾਰਿਆਂ ਨੂੰ ਪਿੱਛੇ ਛੱਡਤਾ।
ਹੂੰ ਜੀ, ਹੂੰ
ਹਾਲਾਂਕਿ ਹਰਿਆਣਾ ਦੇ ਚੌਧਰੀ ਭਜਨ ਲਾਲ, ਕਈ ਹੋਰ ਪਹਿਲਾਂ ਇਦਾਂ ਦੀਆਂ ਉਦਾਹਰਨਾਂ ਦੇ ਚੁੱਕੇ ਹੈ, ਪਰ ਇਹ ਚੌਧਰੀ ਭਜਨ ਲਾਲ ਤੇ ਦੂਜਿਆਂ ਸਾਰਿਆਂ ਨੂੰ ਪਿੱਛੇ ਛੱਡ ਗਿਆ, ਰਿਕਾਰਡ ਤੋੜਤਾ ਨਾ।
ਹੂੰ ਜੀ, ਜੀ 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 ਬਿਲਕੁਲ।
ਜਿੱਦਾਂ ਦੌੜਨ ਵਾਲੇ ਰਿਕਾਰਡ ਤੋੜਦੇ ਆ, ਉੱਦਾਂ ਗੇਮਾਂ 'ਚ ਹੋਰ ਖੇਡਾਂ ਖੇਡਣ ਵਾਲੇ ਰਿਕਾਰਡ ਤੋੜਦੇ ਆ।
ਹੂੰ
ਨਿਤੀਸ਼ ਕੁਮਾਰ ਨੇ ਪਿਛਲੇ ਸਾਰਿਆਂ ਦੇ ਰਿਕਾਰਡ ਤੋੜਤੇ ਆ।
ਹੂੰ
ਹੁਣ ਤੁਸੀਂ ਗਿਰਗਿਟ ਵਾਂਗ ਰੰਗ ਬਦਲਣ ਦੀ ਗੱਲ ਕੀਤੀ ਹੈ, ਬਿਹਾਰ 'ਚ ਕਹਿੰਦੇ ਇੱਕ ਉਦਾਹਰਨ ਹੈ ਕਿ ਗਿਰਗਿਟ ਨੇ ਮੁੱਖ ਮੰਤਰੀ ਨਿਤੀਸ਼ ਕੁਮਾਰ ਨੂੰ ਦੇਖਿਆ, ਤੇ ਉਹ ਮਰ ਗਈ।
ਜੀ। <laughs> ਜੀ।
ਕਿਸੇ ਨੇ ਪੁੱਛਿਆ ਵੀ ਗਿਰਗਿਟ ਕਿਉਂ ਮਰ ਗਈ? ਉਹ ਕਹਿੰਦੇ ਇਹਨੂੰ ਦੇਖਿਆ ਨਿਤਿਸ਼ ਕੁਮਾਰ, ਇਹ ਤਾਂ ਕੋਈ ਮੇਰੇ ਨਾਲੋਂ ਹੀ ਵੱਡਾ ਪ੍ਰਾਣੀ ਪੈਦਾ ਹੋ ਗਿਆ, ਮੈਨੂੰ ਤਾਂ ਫੇਰ ਕਹਿੰਦੀ ਰੰਗ ਬਦਲਣ ਨੂੰ ਟਾਈਮ ਲੱਗਦਾ ਹੈ ਇਹ ਤਾਂ ਮੇਰੇ ਰਿਕਾਰਡ ਵੀ ਮਾਤ ਕਰ ਗਿਆ।
ਜੀ,
ਕਹਿੰਦੇ ਇਸ ਸਦਮੇ 'ਚ ਹੀ ਮਰ ਗਈ ਗਿਰਗਿਟ। ਹੁਣ ਤੁਸੀਂ ਦੇਖੋ, ਉਹ ਨੇਤਾ ਜਿਹੜਾ 9ਵੀਂ ਵਾਰ ਮੁੱਖ ਮੰਤਰੀ ਬਣਿਆ, ਜਦੋਂ ਪਹਿਲਾਂ ਉਹਨਾਂ ਨੇ ਜਿਹੜਾ ਗੱਠਜੋੜ ਨੂੰ ਛੱਡਿਆ ਸੀ ਭਾਜਪਾ ਨੂੰ, ਜਿਹਦੇ 'ਚ ਹੁਣ ਗਏ ਆ ਉਹ ਤਾਂ ਉਦੋਂ ਵੀ ਅਜਿਹਾ ਮੌਕਾ ਸੀ ਕਿ ਦੇਸ਼ 'ਚ ਪਾਰਲੀਮੈਂਟ ਦੀਆਂ ਚੋਣਾਂ ਸੀ।
ਜੀ,
ਪਹਿਲੀ ਵਾਰੀ ਜਿਹੜਾ ਹੈਗਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਦੋਂ ਬਣਨੇ ਸੀ, ਉਮੀਦਵਾਰ ਦੇ ਤੌਰ ਤੇ ਇਹਨਾਂ ਨੂੰ ਲਿਆਉਣਾ ਸੀ ਤਾਂ ਉਸ ਵੇਲੇ ਨਿਤਿਸ਼ ਕੁਮਾਰ ਨੇ ਗੱਠਜੋੜ ਛੱਡਤਾ।
ਜੀ,
ਸ਼ਾਇਦ ਉਦੋਂ ਨਿਤਿਸ਼ ਕੁਮਾਰ ਨੂੰ ਸੀ ਕਿ ਵੀ ਮੈਂ ਵੀ ਪ੍ਰਧਾਨ ਮੰਤਰੀ ਦਾ ਉਮੀਦਵਾਰ ਹੋ ਸਕਦਾ, ਨਰਿੰਦਰ ਮੋਦੀ ਕਿੱਧਰੋਂ ਆ ਗਿਆ?
ਬਿਲਕੁਲ।
ਇਹ ਦੂਜੇ ਪਾਸੇ ਚਲੇ ਗਏ। ਹੁਣ ਇਤਫਾਕ ਦੇਖੋ, ਜਿਹੜੇ ਤੁਸੀਂ ਕਹਿੰਦੇ ਖਬਰ ਦੇ ਪਿਛਲੀ ਖਬਰ ਦੀ ਜੇ ਆਪਾਂ ਗੱਲ ਕਰੀਏ, ਖਬਰਾਂ ਇਹ ਵੀ ਹੈ ਕਿ ਨਿਤਿਸ਼ ਕੁਮਾਰ ਨੇ ਇਸ ਕਰਕੇ ਇੰਡੀਆ ਗੱਠਜੋੜ ਨੂੰ ਛੱਡਤਾ ਕਿਉਂਕਿ ਪ੍ਰਧਾਨ ਮੰਤਰੀ ਦੇ ਉਮੀਦਵਾਰ ਬਣਨਾ ਚਾਹੁੰਦੇ ਸੀ। ਇਹਨਾਂ ਨੇ ਦੇਖਿਆ ਵੀ ਇੱਥੇ ਕੋਈ ਦਾਲ ਗਲਦੀ ਨਜ਼ਰ ਨਹੀਂ ਆਉਂਦੀ।
ਬਿਲਕੁਲ ਜੀ, ਬਿਲਕੁਲ।
ਕਿਉਂਕਿ ਖੜਗੇ ਨੂੰ ਨੇਤਾ ਦੇ ਤੌਰ ਤੇ ਚੁਣਿਆ ਗਿਆ, ਸੋ ਇਸ ਕਰਕੇ ਉਹਨਾਂ ਨੇ ਵਾਹ ਵਾਹ ਕਰਤੀ ਜਿਹੜੀ ਹੈਗੀ ਕਿ ਮੈਂ ਜਿਹੜੀ ਹੈਗੀ ਆ ਇਸ ਇੰਡੀਆ ਗੱਠਜੋੜ ਦੇ ਨਾਲ ਵੀ ਨਹੀਂ ਜਾਊਂਗਾ।
ਜੀ ਜੀ।
ਸੋ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਉਹ ਮੁੜ ਕੇ ਫੇਰ ਜਿਹੜਾ ਹੁਣ ਆ ਗਏ ਆ ਭਾਜਪਾ ਵਾਲੇ ਗੱਠਜੋੜ 'ਚ। ਫਿਰ ਕਮਾਲ ਦਾ ਫਿਕਰਾ ਦੇਖੋ, ਕਹਿੰਦੇ ਵੀ ਮੈਂ ਹੁਣ ਇਸ ਤੋਂ ਬਾਅਦ ਨਹੀਂ, ਵੀ ਇਸ ਤੋਂ ਬਾਅਦ ਕਿੰਨੀ ਕੁ ਗੁੰਜਾਇਸ਼ ਹੈ ਜੀ, ਕਹਿੰਦੇ ਇਸ ਤੋਂ ਬਾਅਦ ਮੈਂ ਕੋਈ ਬਦਲੀ ਨਹੀਂ ਕਰੂੰਗਾ।
ਜੀ ਜੀ ਜੀ।
ਜੋ ਬਦਲਣਾ ਸੀ ਬਦਲ ਲਿਆ, ਕਹਿੰਦਾ ਹੁਣ ਪੱਕੇ ਤੌਰ ਤੇ ਭਾਜਪਾ ਦੇ ਨਾਲ ਹੀ ਰਹੂੰਗਾ। ਹੁਣ ਇਸ ਤਰ੍ਹਾਂ ਦੀਆਂ ਪ੍ਰਸਥਿਤੀਆਂ 'ਚ ਐਦਾਂ ਦੇ ਆਗੂ ਨੂੰ ਕੋਈ ਕੌਮੀ ਪੱਧਰ ਤੇ ਅਵਾਰਡ ਮਿਲਣਾ ਚਾਹੀਦਾ ਕਿ ਨਹੀਂ ਮਿਲਣਾ ਚਾਹੀਦਾ? ਮੇਰਾ ਖਿਆਲ ਦੇਸ਼ ਦੇ ਲੋਕਾਂ ਨੂੰ ਫੈਸਲਾ ਜ਼ਰੂਰ ਕਰਨਾ ਚਾਹੀਦਾ ਇਸ ਮਾਮਲੇ 'ਚ। ਆਪਣੇ ਆਪ 'ਚ ਬਹੁਤ ਵੱਡੀ, ਦੇਖੋ ਇਹਦੇ 'ਚ ਵੱਡੇ ਵੱਡੇ ਆਗੂ ਹੋਏ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਹਿੰਦੇ ਮੇਰੇ ਵਰਗਾ ਕੋਈ ਨੇਤਾ ਨਹੀਂ, ਮੈਂ ਬੜਾ ਤਾਕਤਵਰ ਨੇਤਾ ਹਾਂ। ਪਰ ਜੋ ਨਿਤਿਸ਼ ਕੁਮਾਰ ਨੇ ਕਰਕੇ ਦਿਖਾਤਾ, ਮੈਂ ਕਹਿੰਦਾ ਕਿ ਨਰਿੰਦਰ ਮੋਦੀ ਉਹਦੇ ਨੇੜੇ ਦੀ ਵੀ ਨਹੀਂ ਲੰਘ ਸਕਦਾ।
ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਨਿਤਿਸ਼ ਕੁਮਾਰ ਨੂੰ ਇੰਜ ਸੀ ਕਿ ਇੰਡੀਆ ਗੱਠਜੋੜ ਦੇ ਵਿੱਚ ਮੈਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਮਿਲਣਾ ਚਾਹੀਦਾ, ਨਹੀਂ ਮਿਲਿਆ, ਤਾਂ ਫਿਰ ਇਹ ਤਾਂ ਗੱਲ ਤਰਾਸਦੀ ਵਾਲੀ ਹੋ ਗਈ ਨਾ। ਇਹ ਵਿਕਾਸ ਦੀ ਭੁੱਖ ਤਾਂ ਹੋਈ ਨਹੀਂ, ਇਹ ਤਾਂ ਕੁਰਸੀ ਦੀ ਹੀ ਭੁੱਖ ਹੋ ਗਈ ਜੀ।
ਦੇਖੋ, ਤੁਸੀਂ ਕਹਿੰਦੇ ਹੋ, ਪਰ ਜਿੱਥੋਂ ਤੱਕ ਸਵਾਲ ਹੈ ਨਿਤਿਸ਼ ਕੁਮਾਰ ਦਾ, ਉਹ ਕਹਿੰਦਾ ਮੈਂ ਤਾਂ ਬਿਹਾਰ ਦੇ ਵਿਕਾਸ ਨੂੰ ਸਮਰਪਿਤ ਹਾਂ। ਦੇਖੋ, ਜਿਹੜਾ ਖਿਡਾਰੀ ਹੁੰਦਾ ਜਦੋਂ ਉਹਨੇ ਗੇਮ ਜਿੱਤਣੀ ਹੁੰਦੀ ਹੈ, ਕਿੰਨੀਆਂ ਲੋਟ ਪੋਟਣੀਆਂ ਲਾਵੇ ਉਹਦਾ ਪਰਪਸ ਤਾਂ ਇਹੀ ਹੁੰਦਾ ਨਾ ਕਿ ਉਹਨੇ ਆਪਣਾ ਟਾਰਗੇਟ ਪੂਰਾ ਕਰਨਾ ਹੁੰਦਾ, ਏਜੰਡਾ ਪੂਰਾ ਕਰਨਾ ਹੁੰਦਾ।
ਜੀ, ਬਿਲਕੁਲ ਜੀ।
ਸੋ ਨਿਤਿਸ਼ ਕੁਮਾਰ ਨੇ ਬਿਹਾਰ ਦਾ ਵਿਕਾਸ ਕਰਨਾ ਹੈ, ਚਾਹੇ ਉਹ ਲੋਟ ਪੋਟਣੀ ਖਾ ਕੇ ਜਿਹੜਾ ਭਾਜਪਾ ਵਾਲੇ ਪਾਸੇ ਚਲਿਆ ਜਾਏ ਚਾਹੇ ਉਲਟ ਲੋਟ ਪੋਟਣੀ ਖਾ ਕੇ ਮੁੜ ਕੇ ਇੰਡੀਆ ਗੱਠਜੋੜ ਜਾ ਜੇ, ਉਹਨਾਂ ਦਾ ਏਜੰਡਾ ਵਿਕਾਸ ਹੈ।
ਜੀ,
ਕਹਿੰਦੇ ਮੈਂ ਬਿਹਾਰ ਦਾ ਵਿਕਾਸ ਕਰਨਾ ਹੈ। ਹੁਣ ਦੇਸ਼ ਦੇ ਲੋਕ ਫੈਸਲਾ ਕਰਨ ਕਿ ਬਿਹਾਰ ਕਿੱਥੇ ਕੁ ਪਹੁੰਚ ਗਿਆ ਵਿਕਾਸ ਕਰਕੇ। ਨਿਤਿਸ਼ ਕੁਮਾਰ ਦੀ ਅਗਵਾਈ ਦੇ 'ਚ ਗੱਲ ਜ਼ਰੂਰ ਹੈ ਜਿਹੜੀ ਰਿਕਾਰਡ ਤੇ ਆ ਗਈ ਹੈ ਗੱਲ ਕਿ 9ਵੀਂ ਵਾਰ ਮੁੱਖ ਮੰਤਰੀ ਵਜੋਂ ਉਹਨਾਂ ਨੇ ਸਹੁੰ ਚੁੱਕੀ ਹੈ।
ਤੇ ਨਾਲ ਇੰਡੀਆ ਗੱਠਜੋੜ ਦੀ ਵੀ ਆਪਾਂ ਗੱਲ ਕਰ ਹੀ ਲਈਏ ਇੰਡੀਆ ਗੱਠਜੋੜ 'ਚ ਇੱਕ ਤਾਂ ਹੁੰਦਾ ਨਾ ਕਿ ਛੋਟੀਆਂ ਮੋਟੀਆਂ ਮੋਰੀਆਂ ਹੋਣੀਆਂ, ਨਿਤਿਸ਼ ਕੁਮਾਰ ਦੇ ਪਾਸੇ ਹੋਣ ਨਾਲ ਤਾਂ ਜਿਹੜਾ ਇੰਡੀਆ ਗੱਠਜੋੜ 'ਚ ਮੰਗੋਰਾ ਹੋ ਗਿਆ, ਸ਼ਾਇਦ ਇਹ ਮੰਗੋਰਾ ਹੁਣ ਭਰ ਸਕੇਗਾ ਕਿ ਨਾ ਨਹੀਂ ਭਰ ਸਕੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਪਰ ਵੱਡਾ ਝਟਕਾ ਜਿਹੜਾ ਨਿਤਿਸ਼ ਕੁਮਾਰ ਨੂੰ, ਜਿਹੜਾ ਨਿਤਿਸ਼ ਕੁਮਾਰ ਨੇ ਦਿੱਤਾ ਇਸ ਮਾਮਲੇ ਨੂੰ ਲੈ ਕੇ ਕਿ ਇੰਡੀਆ ਗੱਠਜੋੜ ਤੋਂ ਪਾਸੇ ਹੋ ਕੇ, ਵੱਡੀਆਂ ਆਸਾਂ ਤੇ ਉਮੀਦਾਂ ਦੇ ਨਾਲ ਸ਼ੁਰੂ ਹੋਇਆ ਸੀ ਇੰਡੀਆ ਗੱਠਜੋੜ।
ਜੀ। ਹੂੰ ਹੂੰ ਜੀ। ਜੀ,
ਮਮਤਾ ਬੈਨਰਜੀ ਪਹਿਲਾਂ ਹੀ ਕਹਿ ਰਿਹਾ ਕਿ ਮੈਂ ਅਲੱਗ ਤੌਰ ਤੇ ਲੜਨਾ ਹੈ, ਪੰਜਾਬ ਦੇ ਵਿੱਚ ਪਤਾ ਨਹੀਂ ਗੱਠਜੋੜ ਹੋਏਗਾ ਕਿ ਨਹੀਂ ਹੋਏਗਾ ਇਹੋ ਜਿਹੀ ਸਥਿਤੀ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਹੁਣ ਨਿਤਿਸ਼ ਕੁਮਾਰ ਨੇ ਜਦੋਂ ਪੱਲਾ ਛੱਡਤਾ ਤਾਂ ਇੰਡੀਆ ਗੱਠਜੋੜ ਦੇ ਵਿੱਚ ਬਾਕੀ ਬਚਿਆ ਕੀ?
ਜੀ।
ਨਾ ਬੰਗਾਲ ਰਿਹਾ, ਨਾ ਬਿਹਾਰ ਰਿਹਾ, ਪੰਜਾਬ ਬਾਰੇ ਜੇ ਕੋਈ ਫੈਸਲਾ ਨਹੀਂ। ਸੋ ਇੰਡੀਆ ਗੱਠਜੋੜ ਨੂੰ ਵੀ ਆਪਣੇ ਆਪ 'ਚ ਵੱਡਾ ਝਟਕਾ। ਹਾਲਾਂਕਿ ਖੜਗੇ ਕਹਿ ਰਹੇ ਕਿ ਅਸੀਂ ਬਾਕੀ ਜਿਹੜੀਆਂ ਬਚੀਆਂ ਪਾਰਟੀਆਂ ਕੋਸ਼ਿਸ਼ ਕਰਾਂਗੇ ਖੜਗੇ ਨੇ ਇਹ ਵੀ ਕਿਹਾ ਕਿ ਸਾਨੂੰ ਪਤਾ ਤਾਂ ਲੱਗ ਗਿਆ ਸੀ ਕਿ ਲੂਟ ਪੁੱਟ ਨਹੀਂ ਲਾਉਣ ਵਾਲੇ ਆ ਨਿਤਿਸ਼ ਕੁਮਾਰ ਜੀ, ਪਰ ਕਹਿੰਦੇ ਅਸੀਂ ਚੁੱਪ ਰਹੇ, ਅਸੀਂ ਕਿਹਾ ਵੀ ਸ਼ਾਇਦ ਜਿਹੜਾ ਨਾ ਵਿਗੜੇ ਗੱਲ, ਪਰ ਕਿੱਥੇ ਗੱਲ ਰੁਕਦੀ ਹੈ।
ਜੀ ਜੀ। ਉਹ ਕਹਿੰਦੇ ਵੀ ਅਸੀਂ ਕਿਹਾ ਸੀਗਾ, ਅਸੀਂ ਇਹਨਾਂ ਨੂੰ 5 ਦਿਨ ਪਹਿਲਾਂ ਹੀ ਇਹ ਗੱਠਜੋੜ ਦੇ ਵਿੱਚ, ਸਾਡੇ ਗੱਠਜੋੜ ਦੇ ਵਿੱਚ ਜਿਹੜੀਆਂ ਵਿਕਾਸ ਵਾਲੀਆਂ ਯੋਜਨਾਵਾਂ ਸੀ, ਸਥਿਤੀ ਦੇ ਬਾਰੇ ਦੱਸਿਆ ਸੀਗਾ, ਪਰ ਅਸੀਂ ਕੋਸ਼ਿਸ਼ਾਂ ਵੀ ਕੀਤੀਆਂ ਪਰ ਨਹੀਂ ਹੋਇਆ। ਕਹਿੰਦੇ ਇਹ ਗੱਲ ਦਾ ਖਦਸ਼ਾ ਸੀ, ਕਹਿੰਦੇ ਲੋਕ ਅਜਿਹੇ ਹੁੰਦੇ ਨੇ ਕਿ ਆਇਆ ਰਾਮ ਗਿਆ ਰਾਮ, ਉਹ ਇਹ ਬਿਆਨ ਦੇ ਰਹੇ ਨੇ।
ਆਇਆ ਰਾਮ ਗਿਆ ਰਾਮ ਦੀ ਗੱਲ ਜ਼ਰੂਰ ਕਰਦੇ ਆ, ਪਰ ਗੋਪਾਲ ਮੈਂ ਇਸ ਬਾਰੇ ਇੱਕ ਬੜੀ ਐਗਜ਼ਾਮਪਲ ਬੜੀ ਪਿਆਰੀ ਢੁਕਦੀ ਹੈ। ਉਹ ਕਹਿੰਦੇ ਇਸ ਤਰ੍ਹਾਂ ਸੀ, ਇੱਕ ਪਰਿਵਾਰ ਦੇ ਵਿੱਚ ਇੱਕ ਲੜਕੀ ਨੇ ਇਦਾਂ ਹੀ ਕੋਈ ਗੰਢ ਤਰੁੱਪ ਕਰਕੇ ਘਰੋਂ ਨਿਕਲ ਜਾਣਾ ਸੀ, ਕਿਉਂਕਿ ਮਾਂ ਪਿਓ ਮੰਨਦੇ ਨਹੀਂ ਉਹਨੇ ਵਿਆਹ ਕਰਾਉਣ ਦੇ ਲਈ। ਉਹ ਰਾਤ ਨੂੰ ਕਹੀ ਜਾਵੇ ਕਿ ਕੱਲ ਨੂੰ ਆਪਣਾ ਇੱਕ ਜੀ ਘਟ ਜਾਣਾ ਹੈ ਆਪਣਾ ਇੱਕ ਮੈਂਬਰ ਪਰਿਵਾਰ ਦਾ ਘਟ ਜਾਣਾ ਹੈ।
ਜੀ,
ਜੋ ਦਿਨ ਚੜ੍ਹਿਆ, ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਲੜਕੀ ਦੌੜ ਗਈ ਪਰਿਵਾਰ ਦੇ ਮੈਂਬਰ ਕਹਿਣ ਲੱਗੇ ਆ ਕਮਾਲ ਹੈ, ਬੋਲਦੀ ਸੱਚ ਸੀ ਵੀ ਪਰਿਵਾਰ ਦਾ ਇੱਕ ਜੀ ਘਟ ਜਾਣਾ ਹੈ।
ਜੀ।
ਸੋ ਨਿਤਿਸ਼ ਕੁਮਾਰ ਨੂੰ ਤਾਂ ਪਤਾ ਹੀ ਸੀਗਾ ਕਿ ਇੰਡੀਆ ਗੱਠਜੋੜ ਦਾ ਇੱਕ ਮੈਂਬਰ ਘਟ ਜਾਣਾ ਹੈ, ਤੇ ਲੋਕੀ ਆਪਣੇ ਵਰਗੇ ਮੀਡੀਆ ਵਾਲੇ ਅੰਦਾਜ਼ੇ ਲਾ ਰਹੇ ਸੀ ਯਾਰ ਇੰਡੀਆ ਗੱਠਜੋੜ ਟੁੱਟਣ ਵਾਲਾ ਹੈ, ਇੰਡੀਆ ਗੱਠਜੋੜ ਤੋਂ ਨਿਤਿਸ਼ ਬਾਹਰ ਆਉਣ ਵਾਲਾ ਹੈ। ਨਿਤਿਸ਼ ਕੁਮਾਰ ਨੂੰ ਤਾਂ ਪਤਾ ਸੀ ਕਿ ਰਾਤ ਲੰਘਣ ਨਹੀਂ ਦੇਣੀ, ਅਗਲੇ ਦਿਨ ਨਵੇਂ ਮੁੱਖ ਮੰਤਰੀ ਵਜੋਂ ਸਹੁੰ ਚੁੱਕ ਲੈਣੀ ਹੈ।
ਬਿਲਕੁਲ ਜੀ।
ਸੋ ਕਰਕੇ ਦਿਖਾਤਾ ਉਸਨੇ। ਸੋ ਨਿਤਿਸ਼ ਕੁਮਾਰ ਜੋ ਵੀ ਬੋਲਦਾ ਹੈ ਸੱਚ ਬੋਲਦਾ।
ਸਿੱਧੂ ਸਾਹਿਬ, ਉੱਥੇ ਹੀ ਹੁਣ ਆਪਾਂ ਪੰਜਾਬ ਦੀ ਸਿਆਸਤ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਸਿਆਸਤ ਦੇ ਵਿੱਚ ਜਿਸ ਤਰ੍ਹਾਂ ਅਸੀਂ ਜਾਣਦੇ ਹਾਂ ਕਿ ਕਾਂਗਰਸ ਦੇ ਵਿੱਚ ਜਿਹੜਾ ਆਪਣਾ ਕਾਟੋਕਲੇਸ਼ ਹੈ ਉਹ ਚੱਲ ਰਿਹਾ। ਬੀਤੇ ਸਮੇਂ ਹੀ ਨਵਜੋਤ ਸਿੰਘ ਸਿੱਧੂ ਨੇ ਰੈਲੀਆਂ ਕੀਤੀਆਂ ਸੀਗੀਆਂ, ਉਹਨਾਂ ਰੈਲੀਆਂ ਦਾ ਪਾਰਟੀ ਵੱਲੋਂ ਹਾਲਾਂਕਿ ਵਿਰੋਧ ਕੀਤਾ ਗਿਆ ਕਿ ਇਹ ਪਾਰਟੀ ਦੀ ਮਰਜ਼ੀ ਤੋਂ ਬਗੈਰ ਕੀਤੀਆਂ ਗਈਆਂ। ਮੋਗਾ ਦੇ ਵਿੱਚ ਰੈਲੀ ਕੀਤੀ ਗਈ, ਉੱਥੇ ਜਿਹੜੇ ਉੱਥੇ ਸਾਬਕਾ ਪ੍ਰਧਾਨ ਸੀਗੇ ਮਹੇਸ਼ ਇੰਦਰ ਸਿੰਘ, ਉਹਨਾਂ ਨੂੰ ਨੋਟਿਸ ਭੇਜ ਦਿੱਤਾ ਸੀ ਕਿ ਤੁਹਾਡੇ ਤੇ ਕਾਰਵਾਈ ਨਾ ਕਰੀਏ ਕਿ ਤੁਸੀਂ ਪਾਰਟੀ ਦੇ ਬਿਨਾਂ ਮਰਜ਼ੀ ਤੋਂ ਰੈਲੀਆਂ ਆਰਗੇਨਾਈਜ਼ ਕਰ ਰਹੇ ਹੋ। ਹੁਣ ਕਾਰਵਾਈ ਕਰ ਦਿੱਤੀ ਹੈ ਜੀ, ਪਾਰਟੀ ਨੇ ਮਹੇਸ਼ ਇੰਦਰ ਸਿੰਘ ਨੂੰ ਮੁਅੱਤਲ ਕਰ ਦਿੱਤਾ ਹੈ। ਉੱਥੇ ਹੀ ਨਵਜੋਤ ਸਿੰਘ ਸਿੱਧੂ ਬਿਆਨ ਦੇ ਰਹੇ ਨੇ ਕਿ ਨਾ ਮੈਂ ਗਿਰਾ ਨਾ ਮੇਰੀ ਉਮੀਦੋਂ ਕਾ ਕਿਰਦਾਰ ਗਿਰਾ, ਲੇਕਿਨ ਮੁਝੇ ਗਿਰਾਨੇ ਵਾਲਾ ਬਾਰ-ਬਾਰ ਗਿਰਾ। ਇਹਨਾਂ ਗੱਲਾਂ ਤੋਂ ਕੀ ਭਾਵ ਸਮਝੀਏ ਜੀ?
ਜੋ ਕਾਂਗਰਸ 'ਚ ਵਾਪਰ ਰਿਹਾ, ਆਪਾਂ ਪਿਛਲੀ ਵਿਧਾਨ ਸਭਾ ਦੀ ਚੋਣਾਂ ਵੇਲੇ ਵੀ ਦੇਖਿਆ ਕਿ ਕਾਂਗਰਸ ਦੇਖਦੀ ਹੈ ਕਸਵੱਟੀ ਦੇ ਉੱਤੇ ਜਿਹੜਾ ਹੈਗਾ ਇਮਤਿਹਾਨ ਲੈ ਲੈ ਕੇ ਕਿ ਪਾਰਟੀ ਕਿੰਨਾ ਕੁ ਹੇਠਾਂ ਜਾ ਸਕਦੀ ਹੈ, ਕਿੰਨਾ ਕੁ ਹੇਠਾਂ ਜਾ ਸਕਦੀ ਹੈ। ਵਿਧਾਨ ਸਭਾ ਵੇਲੇ ਕਾਫੀ ਕੋਸ਼ਿਸ਼ ਕੀਤੀ ਸਾਰਿਆਂ ਨੇ ਰਲ ਕੇ, ਉਦੋਂ ਵੀ ਖੈਰ ਜਿਹੜਾ ਹੈਗਾ ਸੱਤਾ ਤੋਂ ਤਾਂ ਪਾਸੇ ਲਈ ਆਏ ਹੁਣ ਇਹ ਦੇਖ ਰਹੇ ਵੀ ਸੱਤਾ ਤੋਂ ਪਾਸੇ ਲੰਬਾ ਸਮਾਂ ਕਿੰਨਾ ਕੁ ਰੱਖਿਆ ਜਾ ਸਕਦਾ।
ਜੀ।
ਇਸ ਮਾਮਲੇ ਨੂੰ ਲੈ ਕੇ ਘਮਸਾਨ ਮੱਚਿਆ, ਕਹਿੰਦੇ ਕੋਈ ਕਸਰ ਦੇਖ, ਕਈ ਵਾਰੀ ਦੇਖ ਰਹੇ ਨਾ ਜਦੋਂ ਖੇਤ ਦੇ ਵਿੱਚ ਹੁਣ ਕਣਕ ਦਾ ਮੌਸਮ ਹੈ, ਕਿਸਾਨ ਖੇਤ ਦਾ ਚੱਕਰ ਚੁੱਕਰ ਮਾਰਦੇ ਆ, ਦੇਖਦੇ ਆ ਵੀ ਕੋਈ ਕਾਂ ਗਿਆਰੀ ਤਾਂ ਨਹੀਂ, ਕੋਈ ਬੂਟਾ ਤਾਂ ਨਹੀਂ ਇਹੋ ਜਿਹਾ ਛਿੜਕਾਅ ਕਰ ਦਈਏ। ਸੋ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਹੈ ਉਹ ਦੇਖਦੀ ਰਹਿੰਦੀ ਹੈ ਵੀ ਕਾਂਗਰਸ ਦੇ ਅੰਦਰ ਜਿਹੜੀ ਹੈਗੀ ਕਿੰਨੀ ਕੁ ਮਜ਼ਬੂਤੀ ਹੈ, ਕੋਈ ਕਸਰ ਤਾਂ ਨਹੀਂ ਰਹੇਗੀ ਕੋਈ ਇਹੋ ਜਿਹਾ ਛਿੜਕਾਅ ਕਰਦੀ ਹੈ ਕਿ ਕਿੰਨੇ ਕੁ ਬੂਟੇ ਬਚਦੇ ਆ ਤੇ ਕਿੰਨੇ ਕੁ ਹਰੇ ਰਹਿੰਦੇ ਆ ਸੋ ਇਹੋ ਜਿਹੀ ਸਥਿਤੀ ਕਾਂਗਰਸ ਦੀ ਬਣੀ ਵੀ ਹੈ।
ਜੀ, ਜੀ, ਜੀ।
ਪਹਿਲਾਂ ਵਿਧਾਨ ਸਭਾ ਦੀਆਂ ਚੋਣਾਂ ਦਾ ਤਜਰਬਾ ਆਪਣੇ ਸਾਹਮਣੇ ਹੈ। ਹੁਣ ਦੇਖੋ ਇਤਫਾਕ ਦੇਖੋ ਕਿ ਪਾਰਲੀਮੈਂਟ ਦੀਆਂ ਇਲੈਕਸ਼ਨਸ ਹੈ ਪਾਰਲੀਮੈਂਟ ਇਲੈਕਸ਼ਨ ਦੇ ਐਨ ਮੌਕੇ ਤੇ ਉਸੇ ਤਰੀਕੇ ਦਾ ਇੱਕ ਘਮਸਾਨ ਮੱਚਿਆ ਹੋਇਆ ਜਿਸ ਤਰ੍ਹਾਂ ਦਾ ਵਿਧਾਨ ਸਭਾ ਵੇਲੇ ਸੀ।
ਜੀ,
ਗੱਲ ਕੋਈ ਵੀ ਨਹੀਂ ਹੈ, ਗੱਲ ਆਪਸ ਵਿੱਚ ਲੜਾਈ ਦੀ ਹੈ ਕਿ ਰੈਲੀ ਕਿਉਂ ਕਰਤੀ।
ਜੀ
ਹੁਣ ਉਹ ਕਹਿੰਦੇ ਮੋਗੇ ਦੀ ਰੈਲੀ ਕਿਉਂ ਕਰਤੀ ਹੈ ਜਿਹੜੀ ਹੈਗੀ ਨਵਜੋਤ ਸਿੱਧੂ ਨੇ। ਇਸ ਤੋਂ ਪਹਿਲਾਂ ਨਵਜੋਤ ਸਿੱਧੂ ਨੇ ਮਹਾਰਾਜ ਬਠਿੰਡਾ 'ਚ ਰੈਲੀ ਕੀਤੀ, ਇਸ ਤੋਂ ਪਹਿਲਾਂ ਬਠਿੰਡਾ 'ਚ ਉਹਨੇ ਇੱਕ ਹੋਰ ਰੈਲੀ ਕੀਤੀ ਹੁਸ਼ਿਆਰਪੁਰ ਰੈਲੀ ਕੀਤੀ।
ਜੀ,
ਹੁਣ ਕੀ ਅਗਲੇ ਦਿਨਾਂ ਦੇ ਵਿੱਚ ਨਵਜੋਤ ਸਿੱਧੂ ਤੇ ਕਹਿੰਦੇ ਕਿ ਵੀ ਮੈਂ ਤਾਂ ਕਾਂਗਰਸ ਲਈ ਤੇ ਪੰਜਾਬ ਦੇ ਹਿੱਤ 'ਚ ਰੈਲੀਆਂ ਕਰ ਰਿਹਾ। ਜਿਹੜੀ ਲੀਡਰਸ਼ਿਪ ਆ ਉਹ ਕਹਿੰਦੀ ਸਾਡੇ ਪੁੱਛੇ ਤੋਂ ਬਗੈਰ ਤੂੰ ਪੈਰ ਨਹੀਂ ਪੁੱਟ ਸਕਦਾ ਹੁਣ ਉਹਨੂੰ ਤਾਂ ਕੁਝ ਨਹੀਂ ਕੀਤਾ, ਪਰ ਜਿਹੜੇ ਉਹਦੇ ਨਾਲ ਜਿਨ੍ਹਾਂ ਨੇ ਰੈਲੀ ਕਰਵਾਈ ਸੀ, ਮਹੇਸ਼ ਇੰਦਰ ਦੀ ਤੁਸੀਂ ਗੱਲ ਕਰਦੇ, ਮਹੇਸ਼ ਇੰਦਰ ਨਿਹਾਲ ਸਿੰਘ ਵਾਲਾ, ਇੱਕ ਉਹ ਪੋਲੀਟੀਕਲ ਪਰਿਵਾਰ ਹੈ, ਉਹਨਾਂ ਦੇ ਪਿਤਾ ਬੜੇ ਤਕੜੇ ਜਿਹੜੇ ਹੈਗੇ ਆ ਉਸ ਇਲਾਕੇ 'ਚ ਜਾਣੇ ਪਛਾਣੇ ਆਗੂ ਰਹੇ ਆ ਵਿਧਾਨ ਸਭਾ ਦੇ ਅੰਦਰ, ਐਜ ਵਿਧਾਨ ਸਭਾ ਮੈਂਬਰ ਦੇ ਤੌਰ ਤੇ ਵੀ ਉਹਨਾਂ ਦਾ ਇੱਕ ਨਾਂ ਸੀ, ਚਰਚਿਤ ਚਿਹਰਾ ਹੁਣ ਵੀ ਨਿਹਾਲ ਸਿੰਘ ਵਾਲਾ ਦੇ ਤੌਰ ਤੇ ਪਰਿਵਾਰ ਜਾਣਿਆ ਜਾਂਦਾ ਹੈ।
ਜੀ। ਜੀ।
ਉਹਨਾਂ ਨੂੰ ਪਾਰਟੀ 'ਚੋਂ ਮੁਅੱਤਲ ਕਰਤਾ, ਉਹਨਾਂ ਦਾ ਬੇਟਾ ਧਰਮਪਾਲ ਉਹਨੂੰ ਮੁਅੱਤਲ ਕਰਤਾ, ਦੋਨਾਂ ਨੂੰ ਮੁਅੱਤਲ ਕਰਤਾ ਉਹ ਕਹਿੰਦੇ ਵੀ ਇੱਕ ਅਸੀਂ ਮੈਸੇਜ ਦਿੱਤਾ ਕਿ ਪਾਰਟੀ 'ਚ ਅਨੁਸ਼ਾਸਨ ਰੱਖਣਾ।
ਜੀ।
ਦੂਜੇ ਪਾਸੇ ਜਿਹੜਾ ਵਿਧਾਨ ਸਭਾ ਦੇ ਅੰਦਰ ਹੀ ਪਾਰਟੀ ਦੇ ਸੀਨੀਅਰ ਆਗੂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਉਹ ਇਸ ਤੋਂ ਵੀ ਦੋ ਕਦਮ ਅੱਗੇ ਜਾ ਕੇ ਮਿਸਾਲ ਦਿੰਦੇ ਆ।
ਜੀ,
ਉਹ ਕਹਿੰਦੇ ਵੀ ਜੇ ਕੋਈ ਪੈਰ ਦੀ ਉਂਗਲ ਖਰਾਬ ਹੋ ਜਾਏ ਤਾਂ ਉਂਗਲ ਕੱਟ ਦਿਓ, ਦੋ ਉਂਗਲਾਂ ਖਰਾਬ ਹੋ ਜਾਣ ਤਾਂ ਦੋ ਉਂਗਲਾਂ ਕੱਟ ਦਿਓ। ਕਹਿੰਦੇ ਕਈ ਵਾਰੀ ਗਿੱਟਾ ਵੀ ਕੱਟਣਾ ਪੈ ਸਕਦਾ, ਕਈ ਵਾਰੀ ਲੱਤ ਵੀ ਕੱਟਣੀ ਪੈ ਸਕਦੀ ਹੈ।
ਦੱਸ
ਹੁਣ ਪਤਾ ਨਹੀਂ ਜਿਹੜਾ ਕਿਸ ਕਦਰ ਤੇ ਜਾ ਕੇ ਗੱਲ ਗਿੱਟੇ ਤੇ ਖੜਦੀ ਹੈ ਕਿ ਲੱਤ ਤੇ ਖੜਦੀ ਹੈ।
ਬਿਲਕੁਲ।
ਸੋ ਇਹ ਇਮਤਿਹਾਨ ਜਿਹੜਾ ਕਾਂਗਰਸ ਦੇ ਅੰਦਰ ਵਿਰੋਧੀਆਂ ਨਾਲ ਲੜਾਈ ਤਾਂ ਵੱਖਰੀ ਗੱਲ ਹੈ ਪਹਿਲਾਂ ਕਾਂਗਰਸ ਆਪਸ ਵਿੱਚ ਫੈਸਲਾ ਕਰਦੀ ਹੈ।
ਜੀ,
ਅੱਗੇ ਹੁੰਦਾ ਸੀ ਨਾ ਪਿਛਲੇ ਸਮੇਂ 'ਚ ਆਪਾਂ ਸਾਰੇ ਜਾਣਦੇ ਹਾਂ, ਤੁਸੀਂ ਵੀ ਹਿਸਟਰੀ ਪੜ੍ਹੀ ਹੁੰਦੀਆਂ, ਰਿਆਸਤਾਂ ਹੁੰਦੀਆਂ ਸੀ, ਰਿਆਸਤਾਂ ਲੜਦੀਆਂ ਸੀ, ਰਿਆਸਤਾਂ ਦੇ ਰਾਜੇ ਲੜਦੇ ਸੀ।
ਬਿਲਕੁਲ ਜੀ ਬਿਲਕੁਲ।
ਫਿਰ ਉਹ ਲੜਾਈ ਜਾਂ ਘੋਲ ਤੋਂ ਬਾਅਦ ਆਉਂਦਾ ਸੀ ਵੀ ਕਿਹੜਾ ਰਾਜਾ ਤਕੜਾ ਹੈ, ਉਹ ਸ਼ਾਸਕ ਬਣ ਜਾਂਦਾ ਸੀ। ਸੋ ਕਾਂਗਰਸ ਦੇ ਅੰਦਰ ਵੀ ਇੱਕ ਘਮਸਾਨ ਜਿਹਾ ਇਸ ਗੱਲ ਲਈ ਮੱਚਿਆ ਹੋਇਆ ਕਿ ਦੇਖੋ ਕਿਹਦੀ ਉਂਗਲ ਵੱਢੀ ਜਾ ਸਕਦੀ ਹੈ, ਕਿਹਦਾ ਗਿੱਟਾ ਵੱਢਿਆ ਜਾ ਸਕਦਾ। ਉਸ ਤੋਂ ਬਾਅਦ ਜਿਹੜਾ ਵੀ ਬਚੇਗਾ ਉਹ ਪਾਰਟੀ ਦਾ ਨੇਤਾ ਹੋਏਗਾ।
ਜੀ ਬਿਲਕੁਲ, ਤਾਂ ਦੇਖਣਾ ਹੋਵੇਗਾ ਜੀ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਦਾ ਕਾਟੋ ਕਲੇਸ਼ ਸ਼ਬਦ ਵਰਤਿਆ ਜਾਂਦਾ, ਜਿਹੜਾ ਉਲਝਣ ਪਾਰਟੀ ਦੇ ਵਿੱਚ ਚੱਲ ਰਹੀ ਹੈ, ਵੀ ਇਹ ਇਹਨਾਂ ਨੂੰ ਉਖੇੜਦੀ ਹੈ ਜਾਂ ਸੁਧਾਰਦੀ ਹੈ, ਕੀ ਇਹਦੇ ਨਤੀਜੇ ਹੋਣਗੇ, ਇਹ ਤਾਂ ਸਮਾਂ ਹੀ ਦੱਸੇਗਾ ਜੀ।
ਬਿਲਕੁਲ, ਪਾਰਲੀਮੈਂਟ ਇਲੈਕਸ਼ਨ ਦੇ ਮੌਕੇ ਦੇ ਉੱਤੇ ਇਹ ਕੁਝ ਵਾਪਰਿਆ। ਆਪ ਦੇ ਨਾਲ ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ।
ਜੀ।
ਆਪ ਕਹਿੰਦੇ ਕਿ ਬਹੁਤ ਮਾੜੀ ਹੈ, ਸਾਡੇ ਇੰਨੇ ਆਗੂ ਫੜ ਕੇ ਅੰਦਰ ਕਰਤੇ ਹੈ, ਲੋਕਾਂ ਦਾ ਕਰਿਆ ਕੁਝ ਨਹੀਂ।
ਜੀ ਜੀ।
ਉਹਨਾਂ ਨੇ ਤਾਂ ਲੋਕਾਂ ਦਾ ਕਰਿਆ ਕੁਝ ਨਹੀਂ, ਤੇ ਇਹਨਾਂ ਨੇ ਜਿੰਨੇ ਕਿ ਜਿਤਾਏ ਹੈ, ਇਹ ਦੱਸ ਦੇਣ ਵੀ ਲੋਕਾਂ ਦੀ ਖਾਤਰ ਇਹਨਾਂ ਨੇ ਕੀ ਕੀਤਾ।
ਹੂੰ ਹੂੰ ਜੀ ਬਿਲਕੁਲ ਜੀ।
ਸਵਾਲ ਤਾਂ ਦੋਨੇ ਪਾਸੇ ਹੈ ਨਾ।
ਹੂੰ ਹੂੰ
ਜੇ ਸਰਕਾਰ ਤੇ ਸਵਾਲ ਉੱਠਦਾ ਹੈ ਕਿ ਸਰਕਾਰ ਨੇ ਕੁਝ ਨਹੀਂ ਕਰਿਆ, ਤਾਂ ਵਿਰੋਧੀ ਧਿਰ ਦੀ ਵੀ ਕੋਈ ਭੂਮਿਕਾ ਹੁੰਦੀ ਹੈ।
ਜੀ ਜੀ ਜੀ।
ਵਿਰੋਧੀ ਧਿਰ ਦੀ ਭੂਮਿਕਾ ਦੇ ਤੌਰ ਤੇ ਪੰਜਾਬੀ ਇਹ ਜ਼ਰੂਰ ਜਾਣਨਾ ਚਾਹਣਗੇ ਕਿ ਕਾਂਗਰਸ ਨੇ ਪਿਛਲੇ 2 ਸਾਲ ਦੇ ਸਮੇਂ 'ਚ ਕਿਹੜਾ ਮਾਰਕਾ ਮਾਰਿਆ ਪੰਜਾਬ ਦੇ ਹਿੱਤ ਦੇ ਲਈ।
ਬਿਲਕੁਲ ਜੀ। ਹੂੰ
ਆਪਾਂ ਗੱਲ ਕਰਦੇ ਹਾਂ ਨਾ ਕਿਸਾਨੀ ਅੰਦੋਲਨ ਦੀ, ਆਪਾਂ ਜਦੋਂ ਵੀ ਐਗਜ਼ਾਮਪਲ ਦੇਣੀ ਹੁੰਦੀ ਆਪਾਂ ਕਹਿੰਦੇ ਕਿ ਦੁਨੀਆ 'ਚ ਐਗਜ਼ਾਮਪਲ ਬਣ ਗਈ ਹੈ।
ਹੂੰ
ਯਾਰ ਕਿਸਾਨੀ ਅੰਦੋਲਨ ਪ੍ਰਧਾਨ ਮੰਤਰੀ ਤੱਕ ਝੁਕਾਤਾ।
ਹੂੰ ਬਿਲਕੁਲ। ਹੂੰ ਜੀ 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 ਜੀ।
ਇੱਕ ਛੋਟੀ ਮੋਟੀ ਐਗਜ਼ਾਮਪਲ ਤਾਂ ਕਾਂਗਰਸ ਕੋਲੋਂ ਵੀ ਪੁੱਛਣਗੇ ਨਾ ਲੋਕੀ ਕਿ ਆਪਾਂ ਮੁੱਖ ਮੰਤਰੀ bhagwant mann ਨੂੰ ਤਾਂ ਕਹਿੰਦੇ ਉਹਨੇ ਗਰੰਟੀਆਂ ਨਹੀਂ ਦਿੱਤੀਆਂ, ਉਹਨੇ ਕੋਈ ਗੱਲ ਨਹੀਂ ਕੀਤੀ, ਅਮਨ ਕਾਨੂੰਨ ਦਾ ਮਾੜਾ ਹਾਲਤ ਹੈ, ਨਸ਼ਿਆਂ ਦਾ ਮਾੜਾ ਹਾਲਤ ਹੈ, ਦੂਜਿਆਂ ਗੱਲਾਂ ਦੇ ਉੱਤੇ ਕੁਝ ਵੀ ਵਾਅਦੇ ਪੂਰੇ ਨਹੀਂ ਕੀਤੇ ਗਏ, ਪਰ ਵਿਰੋਧੀ ਧਿਰ ਨੇ ਇਹਨੂੰ ਦਰੁਸਤ ਕਰਨ ਲਈ ਕੀ ਕੀਤਾ, ਸਵਾਲ ਇਹ ਵੀ ਆਪਣੇ ਆਪ 'ਚ ਹੈ।
ਬਿਲਕੁਲ ਜੀ ਬਿਲਕੁਲ। ਜੀ। ਹੂੰ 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 ਜੀ ਜੀ। ਸਿੱਧੂ ਸਾਹਿਬ, ਜਿਵੇਂ ਹੁਣ ਇਲੈਕਸ਼ਨ ਆ ਰਹੇ ਨੇ, ਸਵਾਲ ਬਹੁਤ ਖੜੇ ਹੋਣਗੇ। ਇਲੈਕਸ਼ਨਸ ਤੋਂ ਯਾਦ ਆ ਗਿਆ ਕਿ ਲੋਕ ਸਭਾ ਤਾਂ ਹੋ ਹੀ ਰਹੀਆਂ ਨੇ ਚੋਣਾਂ, ਇਹਨਾਂ ਲਈ ਤਾਂ ਪਾਰਟੀਆਂ ਤਿਆਰੀਆਂ ਕਰ ਹੀ ਰਹੀਆਂ ਨੇ।
ਜੀ।
ਉੱਥੇ ਹੀ ਹਰਿਆਣਾ ਦੇ ਵਿੱਚ ਹੁਣ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ ਨੇ ਅਕਤੂਬਰ ਮਹੀਨੇ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਵੀ ਪਾਰਟੀਆਂ ਬਹੁਤ ਤੇਜ਼ ਹੋ ਗਈਆਂ ਨੇ। ਆਮ ਆਦਮੀ ਪਾਰਟੀ ਬਹੁਤ ਤੇਜ਼ ਹੋ ਗਈ ਹੈ, ਕਹਿੰਦੇ ਵੀ ਅਸੀਂ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੁਣ ਆਪਣੀ ਪਾਰਟੀ ਵੱਧ ਤੋਂ ਵੱਧ ਵੱਡੀ ਬਹੁਮਤ ਨਾਲ ਜਿਤਾਈ ਹੈ, ਇਸੇ ਤਰ੍ਹਾਂ ਅਸੀਂ ਹੁਣ ਹਰਿਆਣਾ ਦੇ ਵਿੱਚ ਵੀ ਲੈ ਕੇ ਆਉਣੀ ਹੈ। ਕੀ ਲੱਗਦਾ ਜੀ?
ਇਹ ਗੱਲ ਬਹੁਤ ਹੀ ਦਿਲਚਸਪ ਹੈ ਜਿਹੜਾ ਤੁਸੀਂ ਸਵਾਲ ਕਰ ਰਹੇ ਹੋ।
ਹੂੰ
ਦੇਖੋ, ਮੈਂ ਉਹਨਾਂ ਦੀ ਜਿਹੜੀ ਰੈਲੀ ਹੈ ਕੱਲ ਹਰਿਆਣਾ ਜਿਹੜੀ ਹੋਈ ਉਹ ਦੇਖੀ ਵੀ ਹੈ, ਸੁਣੀ ਵੀ ਹੈ।
ਜੀ।
ਉਹਦੇ 'ਚ ਮੁੱਖ ਮੰਤਰੀ bhagwant mann ਬੋਲੇ, ਇਹਨਾਂ ਦੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਦਿੱਲੀ ਦੇ ਮੁੱਖ ਮੰਤਰੀ ਉਹ ਵੀ ਬੋਲੇ।
ਹੂੰ ਜੀ ਜੀ।
ਪਰ ਉਹ ਰੈਲੀ ਦਾ ਜੇ ਆਪਾਂ ਕਹੀਏ ਕਿ ਨਿਚੋੜ ਕੀ ਹੈ ਜਾਂ ਮਾਡਲ ਕੀ ਹੈ, ਇਹ ਕਮਾਲ ਦੀ ਗੱਲ ਮੈਂ ਇਸ ਕਰਕੇ ਕਹਿਣਾ ਹੈ ਕਿ ਹਰਿਆਣਾ ਦੇਖੋ ਪੋਲੀਟੀਕਲ ਤੌਰ ਤੇ ਮਤਭੇਦ ਹੋ ਸਕਦੇ ਆ, ਕੌਣ ਜਿੱਤੇਗਾ ਕੌਣ ਹਾਰੇਗਾ ਇਹ ਹਰਿਆਣਾ ਦੇ ਲੋਕਾਂ ਨੇ ਫੈਸਲਾ ਕਰਨਾ ਹੈ।
ਹੂੰ ਹੂੰ ਜੀ ਜੀ।
ਇੱਕ ਗੱਲ ਮੁੱਖ ਮੰਤਰੀ bhagwant mann ਨੇ ਕਰਤੀ ਹੈ, ਮੈਨੂੰ ਇਹ ਲੱਗਦਾ ਹੈ ਕਿ ਜਿਸ ਕਦਰ ਜਿਹੜਾ ਮੁੱਖ ਮੰਤਰੀ bhagwant mann ਨੇ ਜਾ ਕੇ ਹਰਿਆਣਾ ਦੇ ਵਿੱਚ ਪੰਜਾਬ ਦੀ ਗੱਲ ਕੀਤੀ ਹੈ, ਅੱਜ ਤੱਕ ਕਿਸੇ ਆਗੂ ਨੇ ਪੰਜਾਬ ਦੇ ਨੇ ਹਰਿਆਣਾ ਜਾ ਕੇ ਪੰਜਾਬ ਦੀ ਗੱਲ ਨਹੀਂ ਕੀਤੀ।
ਹੂੰ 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 ਬਿਲਕੁਲ ਜੀ ਬਿਲਕੁਲ।
ਇਹ ਡਰਦੇ ਰਹਿੰਦੇ ਸੀ ਕਿ ਜੀ ਆਪਾਂ ਗੱਲ ਕਰਾਂਗੇ ਪੰਜਾਬ ਦੀ, ਹਰਿਆਣਾ ਵਾਲੇ ਖਿਲਾਫ ਹੋ ਜਾਣਗੇ, ਆਪਣਾ SYL ਦਾ ਝਗੜਾ ਹੈ, ਪਾਣੀਆਂ ਦੀ ਵੰਡ ਦਾ ਝਗੜਾ ਹੈ।
ਹੂੰ ਹੂੰ
ਜਿਸ ਦਲੇਰੀ ਦੇ ਨਾਲ ਅਤੇ ਜਿਸ ਭਰੋਸੇ ਦੇ ਨਾਲ ਮੁੱਖ ਮੰਤਰੀ bhagwant mann ਮੈਂ ਦੇਖ ਰਿਹਾ ਸੀ ਸਟੇਜ ਤੋਂ, ਉਹ ਕਹਿੰਦੇ ਪੰਜਾਬ 'ਚ ਸਾਡਾ ਰਾਜ ਹੈ, ਪੰਜਾਬ 'ਚ ਕਹਿੰਦੇ ਤੁਸੀਂ ਜਾ ਕੇ ਪੁੱਛ ਲਓ ਕਿ ਕਿਸ ਕਦਰ ਪੰਜਾਬ ਦਾ ਵਿਕਾਸ ਹੋਇਆ, ਸਿਹਤ ਦੀ ਗੱਲ ਕਰ ਲਓ, ਇਸੇ ਤਰੀਕੇ ਨਾਲ ਸਿੱਖਿਆ ਖੇਤਰ ਦੀ ਗੱਲ ਕਰ ਲਓ, ਬਿਜਲੀ ਬਿੱਲਾਂ ਦੀ ਗੱਲ ਕਰ ਲਓ।
ਜੀ ਜੀ। ਹੂੰ ਹੂੰ ਜੀ ਜੀ।
ਮੇਰਾ ਖਿਆਲ ਹੈ ਕਿ ਮੁੱਖ ਮੰਤਰੀ bhagwant mann ਬਿਜਲੀ ਦੇ ਬਿੱਲ ਵੀ ਨਾਲ ਲੈ ਕੇ ਗਏ ਕਿ ਆਹ ਦੇਖੋ ਜ਼ੀਰੋ ਬਿੱਲ ਆਉਂਦੇ ਆ ਤੇ ਤੁਹਾਡੇ ਦੱਸੋ ਕਿੰਨੇ ਹਜ਼ਾਰਾਂ ਰੁਪਏ ਦੇ ਬਿੱਲ ਆਉਂਦੇ ਆ।
ਹੂੰ ਹੂੰ ਜ਼ੀਰੋ ਬਿੱਲ। ਜੀ।
ਕਹਿੰਦੇ ਅਸੀਂ ਆ ਜਾਂਗੇ ਤੇ ਇਦਾਂ ਹੀ ਬਿੱਲ ਮਾਫ ਹੋਣਗੇ ਜਿੱਦਾਂ ਪੰਜਾਬ 'ਚ ਹੋਇਆ।
ਹਾਂ।
ਫਿਰ ਇੱਕ ਹੋਰ ਹਰਿਆਣੇ ਦੀ ਪ੍ਰਸਥਿਤੀ ਇਸ ਵੇਲੇ ਬਣੀ ਹੋਈ ਹੈ।
ਹੂੰ
ਇੱਕ ਪਾਸੇ ਦਿੱਲੀ ਹੈ, ਇੱਕ ਪਾਸੇ ਪੰਜਾਬ ਹੈ ਤੇ ਵਿਚਕਾਰ ਹਰਿਆਣਾ ਹੈ।
ਬਿਲਕੁਲ।
ਇਦਾਂ ਹੀ ਅਰਵਿੰਦ ਕੇਜਰੀਵਾਲ ਬੋਲਦੇ ਆ ਕਿ ਦੇਖੋ, ਤੁਹਾਡਾ ਕੀ ਕਸੂਰ ਹੈ, ਇੱਧਰ ਦਿੱਲੀ ਵਾਲਿਆਂ ਨੂੰ ਪੁੱਛ ਲਓ, ਇੱਧਰ ਪੰਜਾਬ ਵਾਲਿਆਂ ਨੂੰ ਪੁੱਛ ਲਓ, ਤੁਸੀਂ ਵਿਚਕਾਰ ਕਿਉਂ ਪਿਸ ਰਹੇ ਹੋ?
ਜੀ ਬਿਲਕੁਲ ਜੀ।
ਇਹ ਕਮਾਲ ਦੀ ਐਗਜ਼ਾਮਪਲ ਹਰਿਆਣੇ ਦੀ ਇੱਕ, ਮੈਨੂੰ ਲੱਗਦਾ ਕਿ ਕਾਫੀ ਔਖੀ ਸਥਿਤੀ ਉੱਥੇ ਭਾਜਪਾ ਵਾਲਿਆਂ ਨੂੰ ਸਾਹਮਣਾ ਕਰਨਾ ਪਏਗਾ, ਕਿਉਂਕਿ ਦੋਨੇ ਪਾਸੇ ਤੋਂ ਕੁਝ ਹਿੱਸਾ ਤਾਂ ਦਿੱਲੀ ਨਾਲ ਲੱਗਦਾ ਹੈ। ਹਰਿਆਣਾ ਦੇ ਕਾਫੀ ਲੋਕ ਆ ਜਿਹੜੇ ਦਿੱਲੀ ਰੋਜ਼ ਆਉਂਦੇ ਜਾਂਦੇ ਆ।
ਬਿਲਕੁਲ ਜੀ ਬਿਲਕੁਲ।
ਸਾਂਝ ਆ ਉਹਨਾਂ ਦੀ। ਇਹਦਾ ਪੰਜਾਬੀਆਂ ਨਾਲ ਆਪਣਾ ਸੰਗਰੂਰ, ਪਟਿਆਲਾ ਤਾਂ ਅੱਧਾ ਹਰਿਆਣੇ ਨਾਲ ਤੇ ਅੱਧਾ ਪੰਜਾਬ ਨਾਲ ਰਿਸ਼ਤੇਦਾਰੀਆਂ ਸਾਂਝਾਂ ਹੈਗੀਆਂ, ਗੁਆਂਢ ਹੈ। ਇੱਕ ਹੈ ਜਦੋਂ ਖੇਤੀਬਾੜੀ ਦੀ ਆਪਾਂ ਗੱਲ ਕਰਦੇ ਹਾਂ, ਕਿਸਾਨਾਂ ਨੇ ਇਸ ਮੁੱਦੇ ਤੇ ਕਾਫੀ ਸਹਿਯੋਗ ਬਣਾਇਆ ਸੋ ਕੱਲ ਜਿਹੜੀ ਹਰਿਆਣਾ ਦੇ ਵਿੱਚ ਰੈਲੀ ਕੀਤੀ ਹੈ ਉਹਨਾਂ ਨੇ, ਚਲੋ ਆਪਣੀ ਗੱਲ ਤਾਂ ਪਾਰਟੀ ਦੇ ਤੌਰ ਤੇ ਨੇਤਾਵਾਂ ਨੇ ਕਰਨੀ ਹੁੰਦੀ ਹੈ।
ਜੀ। ਬਿਲਕੁਲ ਜੀ।
ਕਿ ਤੁਸੀਂ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓਗੇ ਤਾਂ ਅਸੀਂ ਤਬਦੀਲੀ ਲਿਆਵਾਂਗੇ। ਰੋਜ਼ਗਾਰ ਦੀ ਗੱਲ ਕੀਤੀ ਹੈ, ਵਿਕਾਸ ਦੀ ਗੱਲ ਕੀਤੀ ਹੈ, ਕਿਸਾਨਾਂ ਦੀ ਗੱਲ ਕੀਤੀ ਹੈ, ਤਾਂ ਉਹਨਾਂ ਨੇ ਗੱਲਾਂ ਕੀਤੀਆਂ ਕੀਤੀਆਂ। ਪਰ ਬੀਇੰਗ ਏ ਜਰਨਲਿਸਟ ਮੈਨੂੰ ਇਹ ਗੱਲ ਪਹਿਲੀ ਵਾਰੀ ਲੱਗੀ ਕਿ ਕਿਸੇ ਪੰਜਾਬ ਦੇ ਆਗੂ ਨੇ, ਮੁੱਖ ਮੰਤਰੀ ਨੇ ਜਾ ਕੇ ਹਿੱਕ ਠੋਕ ਕੇ ਪੰਜਾਬ ਦੇ ਮਾਡਲ ਦੀ ਗੱਲ ਕੀਤੀ ਹਰਿਆਣਾ 'ਚ ਕਿ ਹਰਿਆਣਾ ਵਾਲਿਓ, ਪੰਜਾਬ ਦਾ ਮਾਡਲ ਅਪਣਾਓ, ਤੁਹਾਡੀ ਵੀ ਤਰੱਕੀ ਹੋਏਗੀ।
ਜੀ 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 ਐਗਜ਼ਾਮਪਲ ਦਿੱਤੀ ਜਾ ਰਹੀ ਹੈ ਜਿੱਥੇ ਆਪਾਂ ਕਹਿ ਦਈਏ ਕਿ ਸਾਡੇ ਗੁਆਂਢੀ ਸੂਬਿਆਂ ਦੇ ਵਿੱਚ ਸਾਡੇ ਪੰਜਾਬ ਦੀ ਦਿੱਤੀ ਜਾ ਰਹੀ ਹੈ, ਇਹ ਵੀ ਮਾਣ ਵਾਲੀ ਗੱਲ ਹੈ ਜੀ।
ਉਹ ਸੂਬੇ ਦਿੱਤੀ ਜਾ ਰਹੀ ਹੈ ਜਿਹੜੇ ਸੂਬੇ 'ਚ ਆਮ ਤੌਰ ਤੇ ਬਿਟਰਨੈਸ, ਮੈਨੂੰ ਉਹ ਦਿਨ ਯਾਦ ਹੈ ਜਦੋਂ ਗੇਮਸ ਹੋ ਰਹੀਆਂ ਸੀ ਕੌਮਾਂਤਰੀ ਪੱਧਰ ਦੇ ਉੱਤੇ, ਤਾਂ ਹਰਿਆਣੇ ਦੀ ਜਿਹੜੀ ਜਰਨੈਲੀ ਸੜਕ ਆ ਉੱਥੇ ਲੰਘਣਾ ਸੀ ਪੰਜਾਬ ਵਾਲਿਆਂ ਨੇ, ਲੜਾਈਆਂ ਝਗੜੇ ਹੋਏ, ਗੱਡੀਆਂ ਰੋਕੀਆਂ ਗਈਆਂ, ਦੰਗੇ ਫਸਾਦ ਹੋਏ, ਇਹੋ ਜਿਹਾ ਮਾਹੌਲ ਵੀ ਬਣਿਆ, ਨਫ਼ਰਤ ਦੇ ਮਾਹੌਲ ਵੀ ਬਣੇ, ਹਰਿਆਣਾ ਤੇ ਪੰਜਾਬ ਇੱਕ ਦੂਜੇ ਨਾਲ ਟਕਰਾਅ 'ਚ ਖੜੇ ਦੇਖੇ ਗਏ। ਪਰ ਅੱਜ ਜਿਹੜੀ ਸਥਿਤੀ ਜਾ ਕੇ ਜਿੱਦਾਂ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ bhagwant mann ਨੇ ਸੁਨੇਹਾ ਦਿੱਤਾ ਪੰਜਾਬ ਦਾ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਜਾਣੀ ਤੁਸੀਂ ਦੇਖੋ ਰਾਜਨੀਤੀ ਕੀ ਹੈ, ਇੱਕ ਰਾਜਨੀਤੀ ਦੇ ਇੱਕ ਲੋਕਾਂ 'ਚ ਜਿੱਦਾਂ ਮੁੱਖ ਮੰਤਰੀ bhagwant mann ਆਖਦਾ ਕਿ ਨਫ਼ਰਤ ਦਾ ਰੰਗ ਭਰ ਕੇ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਸਕਦੇ ਹੋ।
ਜੀ ਜੀ, ਬਿਲਕੁਲ।
ਕਿ ਦੂਜੇ ਧਰਮ ਦੀ ਗੱਲ ਕਰ ਲਓ, ਦੂਜੀ ਜਾਤ ਦੀ ਗੱਲ ਕਰ ਲਓ, ਦੂਜੇ ਸੂਬੇ ਦੀ ਗੱਲ ਕਰ ਲਓ, ਉਹਨਾਂ 'ਚ ਨਫ਼ਰਤ ਇਸ ਹੱਦ ਤੱਕ ਲੈ ਜਾਓ, ਇਸ ਪਿੱਚ ਤੱਕ ਲੈ ਜਾਓ ਕਿ ਲੋਕ ਤੁਹਾਡੇ ਨਾਲ ਜੁੜ ਜਾਣ। ਦੂਜਾ ਤਰੀਕਾ ਇਹ ਹੈ ਕਿ ਲੋਕਾਂ ਨੂੰ ਪੋਜ਼ਿਟਿਵ ਵੇਜ਼ ਦੇ ਨਾਲ ਜੋੜੋ।
ਜੀ।
ਮੇਰਾ ਖਿਆਲ ਹੈ ਜਿਹੜੀ ਕੱਲ ਦੀ ਰੈਲੀ ਹੈ ਉਹਨਾਂ ਦੀ, ਬਾਕੀ ਪੋਲੀਟੀਕਲ ਉਹਨਾਂ ਦੇ ਆਪਣੇ ਇਸ਼ੂ ਹੋਣਗੇ, ਕੌਣ ਜਿੱਤਦਾ ਕੌਣ ਹਾਰਦਾ ਆਪਾਂ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਪਰ ਇੱਕ ਗੱਲ ਜ਼ਰੂਰ ਉਹਨਾਂ ਨੇ ਕੀਤੀ ਕਿ ਪੋਜ਼ਿਟਿਵ ਤਰੀਕੇ ਨਾਲ ਪੰਜਾਬ ਦਾ ਮਾਡਲ ਪੇਸ਼ ਕੀਤਾ ਗਿਆ ਔਰ ਹਰਿਆਣਾ ਵਾਲੇ ਤਾੜੀਆਂ ਵੀ ਮਾਰਦੇ ਦੇਖੇ ਗਏ ਉਸ ਮਾਡਲ ਦੇ ਉੱਤੇ।
ਜੀ, ਜੀ,
ਯਾਨੀ ਕਿਸਾਨੀ ਦੇ ਅੰਦੋਲਨ ਤੋਂ ਬਾਅਦ ਮੈਨੂੰ ਪਹਿਲੀ ਵਾਰੀ ਲੱਗਿਆ ਕਿ ਹਰਿਆਣਾ ਵਾਲਿਆਂ ਨੇ ਪੰਜਾਬੀਆਂ ਦੀ ਗੱਲ ਨੂੰ ਬੜੇ ਪਿਆਰ ਨਾਲ ਸੁਣਿਆ।
ਜੀ, ਵਧੀਆ ਵਧੀਆ ਲੱਗੀ ਐਗਜ਼ਾਮਪਲ ਸੁਣਨ ਦੇ ਵਿੱਚ। ਸਿੱਧੂ ਸਾਹਿਬ, ਉੱਥੇ ਹੀ ਹੁਣ ਕਿਸਾਨਾਂ ਦੀ ਵੀ ਗੱਲ ਅਸੀਂ ਪ੍ਰੋਗਰਾਮ ਦੇ ਵਿੱਚ ਕਰਨੀ ਹੈ। ਕੇਂਦਰ ਸਰਕਾਰ ਦੇ ਖਿਲਾਫ ਕਿਸਾਨਾਂ ਦਾ ਜਿਹੜਾ ਪ੍ਰਦਰਸ਼ਨ ਹੈ ਬੜੇ ਲੰਮੇ ਸਮੇਂ ਤੋਂ ਚੱਲ ਰਿਹਾ ਹੈ। ਕਿਸਾਨ ਅੰਦੋਲਨ ਦੀ ਅਸੀਂ ਹਰ ਵਾਰ ਐਗਜ਼ਾਮਪਲ ਦੇ ਦਿੰਦੇ ਹਾਂ, ਸਭ ਜਾਣਦੇ ਨੇ, ਪਰ ਜਿਹੜੀਆਂ ਮੰਗਾਂ ਨੇ ਉਹ ਅਜੇ ਤੱਕ ਨਹੀਂ ਪੂਰੀਆਂ ਹੋ ਰਹੀਆਂ ਜੀ। ਹੁਣ 16 ਫਰਵਰੀ ਨੂੰ ਕਹਿੰਦੇ ਨੇ ਕਿ ਭਾਰਤ ਜਿਹੜਾ ਮੁਕੰਮਲ ਬੰਦ ਕਰਵਾਉਣਾ। ਜਦੋਂ ਬੰਦ ਦਾ ਸੱਦੇ ਤੋਂ ਭਾਵ ਇਹੀ ਹੁੰਦਾ ਕਿ ਜਿਹੜੀ ਆਲ ਓਵਰ GDP ਹੈ, ਜਦੋਂ ਇੱਕ ਦਿਨ ਪੂਰਾ ਦੇਸ਼ ਦੇ ਵਿੱਚ ਦੁਕਾਨਾਂ ਨੇ ਜਿਹੜੀਆਂ, ਚਾਹੇ ਵਪਾਰ ਹੈ, ਉਹ ਬੰਦ ਹੁੰਦਾ ਤਾਂ ਸਰਕਾਰ ਨੂੰ ਕਿਤੇ ਨਾ ਕਿਤੇ ਢਾਹ ਲੱਗਦੀ ਹੈ। ਇੱਕ ਦਿਨ ਦਾ ਹਜ਼ਾਰ ਕਰੋੜਾਂ ਦੇ ਵਿੱਚ ਨੁਕਸਾਨ ਸਰਕਾਰ ਨੂੰ ਝੱਲਣਾ ਪੈਂਦਾ। ਇਸੇ ਕਰਕੇ ਭਾਰਤ ਬੰਦ ਦਾ ਜਿਹੜਾ ਸੱਦਾ ਹੈ ਉਹ ਕਿਸਾਨਾਂ ਵੱਲੋਂ 16 ਫਰਵਰੀ ਨੂੰ ਹੁਣ ਦਿੱਤਾ ਗਿਆ ਹੈ।
ਗੋਪਾਲ, ਅਹਿਮ ਸਵਾਲ ਹੈ। ਦੇਖੋ, ਕਿਸਾਨ ਜਿਹੜੇ ਹੈਗੇ ਆ, ਵੱਖ-ਵੱਖ ਕਿਸਾਨ ਜਥੇਬੰਦੀਆਂ ਆਪਣੇ ਮੁੱਦਿਆਂ ਨੂੰ ਲੈ ਕੇ ਲੜਾਈ ਲੜ ਰਹੀਆਂ ਔਰ ਕਿਸਾਨਾਂ 'ਚ ਅੱਜ ਦੀ ਸਥਿਤੀ ਬੜੀ ਭਾਰੀ ਬੇਚੈਨੀ ਹੈ। ਬੇਚੈਨੀ ਇਸ ਕਰਕੇ ਹੈ ਕਿ ਜੋ ਵਾਅਦੇ, ਚਾਹੇ ਸੂਬਿਆਂ ਦੀ ਗੱਲ ਕਰ ਲਈਏ ਚਾਹੇ ਕੇਂਦਰ ਦੀ ਗੱਲ ਕਰ ਲਈਏ ਜੋ ਵਾਅਦੇ ਕੀਤੇ ਗਏ ਸੀ ਉਹ ਵਾਅਦੇ ਪੂਰੇ ਨਹੀਂ ਹੋਏ।
ਜੀ,
MSP ਦੀ ਗੱਲ ਕਰ ਲਈਏ ਆਪਾਂ, ਘੱਟੋ ਘੱਟ ਫਸਲਾਂ ਦੀ ਸਹਾਇਕ ਕੀਮਤ, ਕਣਕ ਤੇ ਝੋਨੇ ਨੂੰ ਛੱਡ ਕੇ ਬਾਕੀ ਕਿਹੜੀਆਂ ਫਸਲਾਂ ਜਿਹਨਾਂ ਤੇ MSP ਦਿੱਤੀ ਗਈ ਹੈ?
ਜੀ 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 ਸਿੱਧੂ
ਜੇ ਕਿਤੇ ਦਿੱਤੀ ਵੀ ਗਈ ਹੈ ਤਾਂ ਉਹਨੂੰ ਪ੍ਰੈਕਟੀਕਲ ਰੂਪ ਨਹੀਂ ਦਿੱਤਾ ਜਾ ਰਿਹਾ।
ਬਿਲਕੁਲ ਜੀ।
ਬਰਾਏ ਨਾਮ ਅਨਾਉਂਸ ਕਰਤੀ ਹੈ, ਫਸਲਾਂ ਫਿਰ ਵੀ ਮਾਰਕੀਟ ਦੋ ਹੀ MSP ਤੇ ਵਿਕਦੀਆਂ, ਕਣਕ ਵਿਕਦੀ ਹੈ ਤੇ ਝੋਨਾ ਵਿਕਦਾ।
ਜੀ ਜੀ।
ਸੋ ਵੱਡਾ ਮੁੱਦਾ ਹੈ। ਆਰਥਿਕਤਾ ਦੇ ਮਾਮਲੇ ਤੇ ਉਹ ਕਹਿੰਦੇ ਕਿ ਦੇਖੋ, ਕਰਜ਼ੇ ਤੇ ਲਕੀਰ ਫੇਰਨ ਦੀ ਉਹ ਗੱਲ ਕਰਦੇ ਆ ਕਿ ਕਰਜ਼ੇ ਤੇ ਲਕੀਰ, ਜੇ ਤੁਸੀਂ ਵੱਡੇ ਵੱਡੇ ਕਾਰਪੋਰੇਟ ਹਾਊਸਿਸ ਦੇ ਕਰਜ਼ੇ ਦੀ ਲਕੀਰ ਫੇਰ ਸਕਦੇ ਹੋ ਤਾਂ ਕਿਸਾਨ ਫਾਹਾ ਲੈ ਰਿਹਾ, ਮਰ ਰਿਹਾ, ਸੰਕਟ 'ਚ ਹੈ, ਕਿਸਾਨੀ ਦੇ ਕਰਜ਼ੇ ਤੇ ਵੀ ਤੇ ਇੱਕ ਵਾਰੀ ਲਕੀਰ ਫੇਰੋ ਨਾ।
ਜੀ ਬਿਲਕੁਲ, ਬਿਲਕੁਲ ਬਿਲਕੁਲ।
ਇਹ ਵੱਡਾ ਮੁੱਦਾ। ਫਿਰ ਨੈਸ਼ਨਲ ਪ੍ਰੋਜੈਕਟ ਹੈ, ਸੜਕਾਂ ਨਿਕਲ ਰਹੀਆਂ, ਕਈ ਕੁਝ ਬਣ ਰਹੇ ਆ ਕਿਸਾਨਾਂ ਦੀਆਂ ਜ਼ਮੀਨਾਂ ਤਾਂ ਦੇਖੋ ਕਿਸਾਨਾਂ ਦੀਆਂ ਲਈਆਂ ਜਾਣੀਆਂ।
ਜੀ। ਬਿਲਕੁਲ ਜੀ।
ਇਹ ਤਾਂ ਹੈ ਨਹੀਂ ਕਿਸੇ ਦੁਕਾਨਦਾਰ ਦੀ ਜ਼ਮੀਨ ਲਈ ਜਾਊਗੀ ਜਾਂ ਕਿਸੇ ਕਾਰੋਬਾਰੀ ਦੀ ਜ਼ਮੀਨ ਲਈ ਜਾਊਗੀ। ਖੇਤੀਬਾੜੀ ਆ ਜਿੱਥੇ ਹੁੰਦੀ ਹੈ ਉਹੀ ਜ਼ਮੀਨ ਲਈ ਜਾਏਗੀ ਨਾ।
ਜੀ ਜ਼ਰੂਰ।
ਉਹੀ ਇਹਨਾਂ ਨੂੰ ਨਜ਼ਰ ਆਉਂਦੀ ਹੈ। ਉਹ ਕਹਿੰਦੇ ਵੀ ਧੱਕੇ ਨਾਲ ਕਿਉਂ ਲਈਆਂ ਜਾ ਰਹੀਆਂ?
ਜ਼ਮੀਨ ਹੀ ਨਹੀਂ, ਕਿਸਾਨ ਦਾ ਕਿੱਤਾ ਵੀ ਲੈ ਲਿਆ ਤੁਸੀਂ ਨਾਲੋਂ ਨਾਲ।
ਨਾਲ ਹੀ ਕਿੱਤਾ ਰਹਿਣਾ ਹੀ ਨਹੀਂ ਜਦੋਂ ਜ਼ਮੀਨ ਨਾ ਰਹੀ।
ਬਿਲਕੁਲ।
ਜਦੋਂ ਜ਼ਮੀਨ ਨਾ ਰਹੀ ਤਾਂ ਕਿੱਤਾ ਆਪਣੇ ਆਪ ਹੀ ਖਤਮ ਹੋ ਗਿਆ। ਸੋ ਉਹ ਕਹਿ ਰਿਹਾ ਕਿ ਤੁਸੀਂ ਜਿਸ ਤਰੀਕੇ ਨਾਲ ਧੱਕੇ ਨਾਲ ਜ਼ਮੀਨਾਂ ਲੈ ਰਹੇ ਹੋ, ਜੇ ਜ਼ਮੀਨਾਂ ਲੈਣੀਆਂ ਤਾਂ ਉਹਦਾ ਮੁਆਵਜ਼ਾ ਤਾਂ ਜੋ ਕਿਸਾਨ ਚਾਹੁੰਦੇ ਉਸ ਢੰਗ ਨਾਲ ਦਿਓ ਨਾ। ਇਹ ਤਾਂ ਨਹੀਂ ਹੈ ਕਿ ਧੱਕੇ ਨਾਲ ਤੁਸੀਂ। ਇਦਾਂ ਦੇ ਹੋਰ ਇਸ਼ੂ ਹੈਗੇ ਆ। ਫਸਲੀ ਬੀਮਾ ਸਕੀਮ ਦੀ ਆਪਾਂ ਗੱਲ ਕਰਦੇ ਹਾਂ। ਫਸਲੀ ਬੀਮਾ ਸਕੀਮ ਐਸੀ ਨਿਖੇਧ ਸਕੀਮ ਜਿਹੜੀ ਬਣਾਈ ਵੀ ਹੈ, ਉਹਦੇ ਮੁਤਾਬਕ ਇਹ ਹੈ ਕਿ ਜੋ ਬੀਮਾ ਸਕੀਮ ਹੈ ਕਿਸਾਨਾਂ ਨੂੰ ਤਾਂ ਕੋਈ ਉਹਦਾ ਫਾਇਦਾ ਹੁੰਦਾ ਨਹੀਂ, ਜਿਹੜੀਆਂ ਕੰਪਨੀਆਂ ਨੇ ਬਣਾਈ ਆ ਉਹਨਾਂ ਦੇ ਢਿੱਡ ਭਰੇ ਜਾ ਰਹੇ ਆ।
ਜੀ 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 ਬਿਲਕੁਲ।
ਸੋ ਕਿਸਾਨਾਂ ਦਾ ਕਹਿਣਾ ਹੈ ਕਿ ਵੀ ਫਸਲੀ ਬੀਮਾ ਸਕੀਮ ਵੀ ਅਜਿਹੀ ਹੋਵੇ, ਜਿਵੇਂ ਫਾਰ ਐਗਜ਼ਾਮਪਲ ਉਹ ਕਹਿੰਦੇ ਵਿਲੇਜ ਪਿੰਡ ਇੱਕ ਯੂਨਿਟ ਹੋਵੇ, ਜਿਸ ਪਿੰਡ 'ਚ ਗੜੇਮਾਰ ਹੋ ਗਈ ਹੈ, ਜਿਸ ਪਿੰਡ ਦੇ ਵਿੱਚ ਫਰਜ਼ ਕਰੋ ਹੜ੍ਹ ਦਾ ਪਾਣੀ ਆ ਗਿਆ ਜਾਂ ਕੋਈ ਐਸੀ ਕੁਦਰਤ ਮਾਰ ਪੈ ਗਈ ਹੈ, ਤਾਂ ਪਿੰਡ ਨੂੰ ਇੱਕ ਇਕਾਈ ਦੇ ਤੌਰ ਤੇ ਲਿਆ ਜਾਵੇ।
ਜੀ।
ਫਸਲੀ ਬੀਮਾ ਸਕੀਮ ਕਹਿੰਦੀ ਹੈ ਕਿ ਨਹੀਂ ਜੀ, ਇਹਨੂੰ ਤਾਂ ਅਸੀਂ ਜ਼ਿਲ੍ਹਾ ਪੱਧਰ ਤੇ ਲਵਾਂਗੇ ਜਾਂ ਸੂਬਾ ਪੱਧਰ ਤੇ ਲਵਾਂਗੇ ਉਹਦਾ ਕੋਈ ਲਾਭ ਹੀ ਨਹੀਂ ਹੁੰਦਾ।
ਜੀ ਜੀ,
ਸੋ ਇਹੋ ਜਿਹੇ ਬਹੁਤ ਸਾਰੇ ਇਸ਼ੂ ਹੈ ਜਿਨ੍ਹਾਂ ਨੂੰ ਲੈ ਕੇ ਕਿਸਾਨ ਅੰਦੋਲਨ ਕਰ ਰਹੇ। ਜਿਹੜੀ 16 ਫਰਵਰੀ ਦੀ ਤੁਸੀਂ ਗੱਲ ਕੀਤੀ, ਉਹਦੇ ਬਾਰੇ ਮੈਂ ਗੱਲ ਜ਼ਰੂਰ ਕਹਿਣੀ ਚਾਹਾਂਗਾ।
ਜੀ।
ਦੇਖੋ, ਇਹ ਸੱਦਾ ਦੇਸ਼ ਦੀਆਂ ਵੱਡੀਆਂ ਟ੍ਰੇਡ ਯੂਨੀਅਨ ਜਿਹੜੀਆਂ ਵੱਖ-ਵੱਖ ਜਿਹੜੀਆਂ ਹੈਗੀਆਂ ਉਹਨਾਂ ਵੱਲੋਂ ਸੱਦਾ ਦਿੱਤਾ ਗਿਆ। ਉਹਨਾਂ ਦੀਆਂ ਆਪਣੀਆਂ ਮੰਗਾਂ ਹੈਗੀਆਂ, ਮਹਿੰਗਾਈ ਹੈ, ਦੂਜੇ ਮਾਮਲਿਆਂ ਨੂੰ ਲੈ ਕੇ ਤੇ ਕਿਸਾਨਾਂ ਨੇ ਉਹਨਾਂ ਨਾਲ ਹੱਥ ਮਿਲਾਇਆ, ਕਹਿੰਦੇ ਵੀ ਅਸੀਂ ਵੀ ਇਸ ਸੱਦੇ ਨੂੰ ਜੁਆਇਨ ਕਰਦੇ ਹਾਂ।
ਜੀ,
ਸੋ ਸ਼ਹਿਰੀ ਖੇਤਰ ਜਿੱਥੇ ਹੈਗੇ ਜ਼ਿਆਦਾਤਰ, ਜਿੱਥੇ ਟ੍ਰੇਡ ਯੂਨੀਅਨ ਦਾ ਪ੍ਰਭਾਵ ਹੈ ਉੱਥੇ ਤਾਂ ਉਹ ਬੰਦ ਕਰਵਾਉਣਗੇ, ਭਾਰਤ ਬੰਦ ਦੀ ਗੱਲ ਹੈ।
ਜੀ,
ਤੇ ਪੇਂਡੂ ਖੇਤਰ ਜਿਹੜਾ ਕਸਬੇ ਹੈ, ਸ਼ਹਿਰ ਹੈ, ਪਿੰਡ ਹੈ, ਉਹ ਜ਼ਿੰਮੇਵਾਰੀ ਸੰਭਾਲੀ ਆ ਕਿਸਾਨਾਂ ਨੇ ਸੋ 16 ਫਰਵਰੀ ਬੜਾ ਅਹਿਮ ਦਿਨ ਹੈ, ਉਸ ਦਿਨ ਕੌਮੀ ਪੱਧਰ ਤੇ ਭਾਰਤ ਬੰਦ ਦਾ ਸੱਦਾ।
ਜੀ।
ਜਾਣੀ ਪਰੇਸ਼ਾਨ ਕੌਣ ਹੈ? ਚਾਹੇ ਮਜ਼ਦੂਰ ਹੈ, ਚਾਹੇ ਕਿਸਾਨ ਹੈ। ਜਿਹੜੇ 16 ਫਰਵਰੀ 'ਚ ਟ੍ਰੇਡ ਯੂਨੀਅਨ ਜਥੇਬੰਦੀਆਂ ਹੈਗੀਆਂ, ਉਹ ਮਜ਼ਦੂਰ ਹੈ, ਕਰਮਚਾਰੀ ਹੈ, ਤੇ ਦੂਜੇ ਪਾਸੇ ਜਿਹੜੇ ਕਿਸਾਨ ਹੈ ਜਿਹੜੇ ਪਰੇਸ਼ਾਨ ਹੈ। ਸੋ 16 ਫਰਵਰੀ ਦਾ ਸੱਦਾ ਦਿੱਤਾ ਗਿਆ, ਦੇਖਦੇ ਹਾਂ ਕਿੱਡਾ ਵੱਡਾ ਹੁੰਗਾਰਾ ਮਿਲਦਾ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਬਹੁਤ ਸਾਰੀਆਂ ਮੰਗਾਂ ਗਿਣਵਾਈਆਂ ਨੇ ਕਿਸਾਨਾਂ ਦੀਆਂ, ਇਹਦੇ ਲਈ ਵੀ ਤੁਹਾਡਾ ਧੰਨਵਾਦ ਹੈ, ਕਿਉਂਕਿ ਕਈ ਲੋਕਾਂ ਨੂੰ ਪਤਾ ਹੀ ਨਹੀਂ, ਕਈ ਤਾਂ ਇਹੀ ਕਹਿ ਦਿੰਦੇ ਨੇ ਕਿ ਕਿਸਾਨ ਨੇ ਜਿਹੜੇ ਆਏ ਵਾਰ ਗਿਣਵੇਂ ਹੀ ਦਿਨਾਂ ਬਾਅਦ ਧਰਨਾ ਲਾ ਦਿੰਦੇ ਨੇ, ਗਿਣਵੇਂ ਹੀ ਦਿਨਾਂ ਬਾਅਦ ਭਾਰਤ ਬੰਦ ਦਾ ਸੱਦਾ ਦੇ ਦਿੰਦੇ ਨੇ। ਸੋ ਬਹੁਤ ਅਹਿਮ ਮੰਗਾਂ ਨੇ ਕਿਸਾਨਾਂ ਦੀਆਂ, ਸਾਰੀਆਂ ਜਾਇਜ਼ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਵਿਚਾਰਾਂ ਲਈ। ਸੋ ਇਸੇ ਸ਼ਬਦਾਂ ਦੇ ਨਾਲ ਹੁਣ ਤੁਹਾਡੇ ਤੋਂ ਅਸੀਂ ਆਗਿਆ ਲਵਾਂਗੇ। ਕਿਸਾਨਾਂ ਵੱਲੋਂ ਸੱਦਾ ਜਿਹੜਾ ਦਿੱਤਾ ਗਿਆ 16 ਫਰਵਰੀ ਨੂੰ, ਉਮੀਦ ਕਰਦੇ ਹਾਂ ਕਿ ਇਸ ਨੂੰ ਭਰਵਾਂ ਹੁੰਗਾਰਾ ਮਿਲੇ, ਕਿਉਂਕਿ ਕਿਸਾਨਾਂ ਦੀਆਂ ਮੰਗਾਂ ਨੇ ਜਿਹੜੀਆਂ ਉਹ ਜਾਇਜ਼ ਨੇ। ਖਬਰ ਇਹ ਹੈ ਕਿ 16 ਫਰਵਰੀ ਨੂੰ ਭਾਰਤ ਬੰਦ ਦਾ ਸੱਦਾ ਕਿਸਾਨਾਂ ਵੱਲੋਂ। ਖਬਰ ਦੇ ਪਿੱਛੇ ਦੀ ਖਬਰ ਇਹ ਹੈ ਕਿ ਕਿਸਾਨਾਂ ਦੀਆਂ ਬਹੁਤ ਸਾਰੀਆਂ ਜਾਇਜ਼ ਮੰਗਾਂ ਨੇ, ਜਿਸ ਕਰਕੇ ਉਹ ਭਾਰਤ ਬੰਦ ਦਾ ਸੱਦਾ ਦੇ ਰਹੇ ਨੇ। ਇਹੀ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਅਤੇ ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਦਿਓ ਆਗਿਆ। ਧੰਨਵਾਦ।